ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 10, 11, 12 ਜੁਲਾਈ 2024 ਪੰਜਾਬ ਦੇ ਮੌਸਮ ਦੀ, ਕਿ ਇਹਨਾਂ 2-3 ਦਿਨਾਂ ਦੇ ਵਿੱਚ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਸੋ ਵੀਰੋ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਅੱਜ 10 ਜੁਲਾਈ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਸਾਫ਼, ਖੁਸ਼ਕ, ਧੁੱਪ ਵਾਲਾ ਦੇਖਣ ਨੂੰ ਮਿਲੇਗਾ। ਸਵੇਰ ਦੇ ਸਮੇਂ ਤੋਂ ਹੀ ਵੀਰੋ ਤੇਜ਼ ਧੁੱਪ ਪਰੇਸ਼ਾਨ ਕਰ ਸਕਦੀ ਹੈ। ਟੈਂਪਰੇਚਰ ਵੀਰੋ ਦਿਨ ਦੇ ਅੱਜ ਤਕਰੀਬਨ 38, 39, 40 ਡਿਗਰੀ ਤੱਕ ਪਹੁੰਚ ਸਕਦੇ ਨੇ, ਜੋ ਕਿ ਵੀਰੋ ਲੰਘੇ ਦਿਨਾਂ ਦੇ ਮੁਕਾਬਲੇ 45, 46 ਡਿਗਰੀ ਦੇ ਮੁਕਾਬਲੇ 4-5 ਡਿਗਰੀ ਘੱਟ ਹੋਣਗੇ। ਪਰ ਵੀਰੋ ਜੋ ਪੰਜਾਬ ਦੇ ਵਿੱਚ ਨਮੀ ਵਧੀ ਹੋਣ ਦੇ ਕਾਰਨ, ਬਾਰਿਸ਼ ਹੋਣ ਦੇ ਕਾਰਨ ਹੁੰਮਸ ਗਰਮੀ ਆਪਾਂ ਨੂੰ ਉਸ ਤੋਂ ਜ਼ਿਆਦਾ ਪਰੇਸ਼ਾਨ ਕਰੇਗੀ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਪੂਰਬੀ ਹਵਾਵਾਂ ਚੱਲ ਰਹੀਆਂ ਨੇ ਤਕਰੀਬਨ ਵੀਰੋ 10-12 ਦਿਨ ਤੋਂ ਲੈ ਕੇ। ਇਸ ਦੇ ਕਾਰਨ ਨਮੀ ਬਹੁਤ ਵਧੀ ਹੋਈ ਹੈ ਤੇ ਪੂਰਬੀ ਹਵਾਵਾਂ ਵੀਰੋ ਜਿੱਥੇ ਕਿਤੇ ਨਹੀਂ ਲੱਗਦੀਆਂ, ਉੱਥੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ ਤੇ ਜਿੱਥੇ ਕਿਤੇ ਹਵਾਵਾਂ ਲੱਗਦੀਆਂ ਨੇ, ਥੋੜ੍ਹਾ ਮੋਟਾ ਸੁੱਖ ਦਾ ਸਾਹ ਆ ਸਕਦਾ ਹੈ। ਸੋ ਵੀਰੋ, ਆਪਾਂ ਗੱਲ ਕਰਦੇ ਹਾਂ, ਹਵਾਵਾਂ ਇਸੇ ਤਰ੍ਹਾਂ ਹੀ ਆਉਂਦੇ ਦਿਨਾਂ ਦੇ ਵਿੱਚ ਵੀ ਪੂਰਬੀ ਹਵਾਵਾਂ ਚੱਲਣ ਦੀ ਸੰਭਾਵਨਾ ਬਣੀ ਹੋਈ ਹੈ, ਜਿਨ੍ਹਾਂ ਦੇ ਕਾਰਨ ਵੀਰੋ ਪੰਜਾਬ ਦੇ ਵਿੱਚ ਨਮੀ ਵਧਣ ਦੇ ਕਾਰਨ ਦੁਪਹਿਰ ਤੋਂ ਬਾਅਦ ਅਚਾਨਕ ਵੀਰੋ ਕਿਸੇ ਕਿਸੇ ਖੇਤਰ ਦੇ ਵਿੱਚ ਬੱਦਲ ਬਣਦੇ ਨੇ, ਜੋ ਛੋਟੀਆਂ-ਮੋਟੀਆਂ ਕਾਰਵਾਈਆਂ ਦੇ ਜਾਂਦੇ ਨੇ। ਪਰ ਓਵਰਆਲ ਜੋ ਪੰਜਾਬ ਨੂੰ ਕਵਰ ਕਰੇ, ਜ਼ਿਆਦਾਤਰ ਹਿੱਸਿਆਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇ ਵੀਰੋ ਇੱਦਾਂ ਦਾ ਕੋਈ ਸਿਸਟਮ ਫਿਲਹਾਲ 10, 11 ਤਰੀਕ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੇਗਾ। ਟੁੱਟਵੀਆਂ ਕਾਰਵਾਈਆਂ ਛੋਟੀਆਂ-ਮੋਟੀਆਂ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਹੋ ਸਕਦੀਆਂ ਨੇ। ਰਾਤ ਦੇ ਟੈਂਪਰੇਚਰ ਵੀਰੋ 27, 28 ਡਿਗਰੀ ਦੇ ਆਸ-ਪਾਸ ਰਹਿਣਗੇ ਤੇ ਵੀਰੋ ਰਾਤ ਦੇ ਸਮੇਂ ਥੋੜ੍ਹੀ ਜਿਹੀ ਆਪਾਂ ਨੂੰ ਠੰਡਕ ਬਣੀ ਰਹੇਗੀ, ਪਰ ਦਿਨ ਦੇ ਸਮੇਂ ਵੀਰੋ ਧੁੱਪ ਜ਼ਿਆਦਾ ਪਰੇਸ਼ਾਨ ਕਰੇਗੀ, ਗਰਮੀ ਹੁੰਮਸ ਪਰੇਸ਼ਾਨ ਕਰਦੀ ਰਹੇਗੀ। ਬਾਕੀ ਵੀਰੋ ਕੱਲ੍ਹ 11 ਨੂੰ ਵੀ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਖੁਸ਼ਕ ਸਾਫ਼ ਹੀ ਰਹੇਗਾ। ਹਲਕੀ ਫੁਲਕੀ ਬੱਦਲਵਾਈ ਕਿਸੇ ਕਿਸੇ ਖੇਤਰਾਂ ਦੇ ਵਿੱਚ ਆ ਸਕਦੀ ਹੈ, ਪਰ ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਰ ਨਹੀਂ ਹੋਣਗੇ। ਅੱਗੇ ਵੀਰੋ ਆਪਾਂ ਗੱਲ ਕਰਦੇ ਹਾਂ 12 ਜੁਲਾਈ ਦੀ। 12 ਜੁਲਾਈ ਤੋਂ ਲੈ ਕੇ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਆਪਾਂ ਨੂੰ ਥੋੜ੍ਹਾ ਮੋਟਾ ਬਦਲਾਅ ਦੇਖਣ ਨੂੰ ਮਿਲੇਗਾ। 12, 13 ਦੇ ਵਿੱਚ ਵੀਰੋ ਫਿਰ ਤੋਂ ਮੌਨਸੂਨ ਐਕਟਿਵ ਹੋ ਸਕਦੇ ਆ, ਕਿਉਂਕਿ ਜੋ ਹਵਾਵਾਂ ਨੇ ਵੀਰੋ ਅਨੁਕੂਲ ਚੱਲ ਰਹੀਆਂ ਨੇ। ਪੰਜਾਬ ਦੇ ਵਿੱਚ ਪੂਰਬੀ ਹਵਾਵਾਂ ਦੇ ਕਾਰਨ ਜੋ ਨਮੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸੇ ਕਾਰਨ ਵੀਰੋ ਜੋ ਅਨੁਕੂਲ ਮੌਸਮ ਹੋਣ ਦੇ ਬਾਵਜੂਦ ਫਿਰ ਮੌਨਸੂਨ ਇੱਕ ਵਾਰ ਐਕਟਿਵ ਹੋ ਸਕਦਾ ਹੈ, ਜੋ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇ ਸਕਦਾ ਹੈ। 12 ਤੋਂ ਵੀਰੋ ਪੰਜਾਬ ਦਾ ਮੌਸਮ ਬਦਲੇਗਾ, ਟੈਂਪਰੇਚਰ ਦੇ ਵਿੱਚ 2-3 ਡਿਗਰੀ ਦੀ ਗਿਰਾਵਟ ਆਵੇਗੀ। ਥੋੜ੍ਹਾ ਮੋਟਾ ਜੋ ਗਰਮੀ ਦਾ ਆਪਾਂ ਨੂੰ ਵੀਰੋ ਪ੍ਰਭਾਵ ਹੈ ਉਹ ਥੋੜ੍ਹਾ ਘੱਟਦਾ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ, ਸਵੇਰ ਦੀ ਵੀਡੀਓ ਦੇ ਵਿੱਚ ਫਿਰ ਜਿਵੇਂ ਜਿਵੇਂ ਆਪਾਂ ਨੂੰ ਜਾਣਕਾਰੀ ਸਮੇਂ ਸਿਰ ਮਿਲਦੀ ਰਹੂਗੀ, ਆਪਾਂ ਸਾਰੀ ਜਾਣਕਾਰੀ ਸਹੀ ਤੋਂ ਸਟੀਕ ਅਪਡੇਟ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਰਹਾਂਗੇ। ਸੋ ਵੀਰੋ 2 ਕੁ ਦਿਨ ਦਾ ਸਮਾਂ ਹੈ ਅੱਜ ਤੇ ਕੱਲ੍ਹ, ਜੋ ਕਿਸਾਨ ਵੀਰ ਮੂੰਗੀ ਵਗੈਰਾ ਦੀ ਫਸਲ ਜਿੱਥੇ ਕਿਤੇ ਪਾਣੀ ਵਗੈਰਾ ਨਹੀਂ ਹੈ, ਸੁੱਕ ਚੁੱਕਿਆ ਵੀਰੇ, ਉਹਨੂੰ ਵੱਢ ਸਕਦੇ ਨੇ, ਕਿਉਂਕਿ ਆਉਂਦੇ ਵੀਰੋ 2 ਕੁ ਦਿਨਾਂ ਬਾਅਦ 12, 13 ਦੇ ਵਿੱਚ ਪੰਜਾਬ ਦਾ ਮੌਸਮ ਫਿਰ ਤੋਂ ਖਰਾਬ ਹੋ ਸਕਦਾ ਹੈ, ਜੋ ਕਿ ਵੀਰੋ ਉਹ ਖੇਤੀਆਂ ਲਈ ਨੁਕਸਾਨਦਾਇਕ ਹੋ ਸਕਦਾ ਹੈ। ਬਾਕੀ ਵੀਰੋ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫਿਰ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।